ਹਾਂਜੀ, ਸਤਿ ਸ੍ਰੀ ਅਕਾਲ। beauty of Europe ਦੀ ਲੈ ਕੇ ਹਾਜ਼ਰ ਹਾਂ। ਅੱਜ ਆਪਾਂ beauty of Europe ਦੀ ਆਨਾ ਮਾਰੀਆ ਐਡਮਿਕ ਦੀ ਗੱਲ ਕਰਾਂਗੇ। ਇਹ ਸਿੰਗਰ ਆ ਇੱਥੇ ਦੀ, ਬਹੁਤ ਵਧੀਆ ਸਿੰਗਰ ਆ ਤੇ ਇਹਦੇ ਬਾਰੇ ਤੁਹਾਨੂੰ ਦਿਖਾਉਂਦੇ ਆ ਪ੍ਰੋਗਰਾਮ। ਚਲੋ ਸ਼ੁਰੂ ਕਰਦੇ ਹਾਂ।
ਲਾਸਟ ਤੱਕ ਦੇਖਿਓ, ਲਾਸਟ ਵਿੱਚ ਯੂਰਪ ਦੀ ਸਾਰੀ ਸੁੰਦਰਤਾ ਦਿਖਾਈ ਜਾਊ।
Nieznany płynę rejs. To, co mam, to radość najpiękniejszych lat. To, co mam, to serce, które jeszcze na wszystko stać. To, co mam, to serce, które
ਲਓ ਵੀ, ਇੱਥੇ ਨਾ ਪ੍ਰੋਗਰਾਮ ਦੇ ਵਿੱਚ ਇਹਨੂੰ ਬਹੁਤ ਚਾਅ ਚੜ੍ਹਿਆ ਹੋਇਆ ਸੀ, ਇਹ ਨੱਚਦਾ ਸੀ। ਦੇਖੋ ਲੋਕ ਇੰਜੋਏ ਕਰਦੇ।
To
peg ਸੈਗ ਲੱਗਿਆ ਹੋਇਆ ਸੀ ਇਹਦਾ ਮੇਰੇ ਹਿਸਾਬ ਨਾਲ। ਦੇਖੋ ਚਲੋ ਪ੍ਰੋਗਰਾਮ।
To wiara, że naprawdę umiem żyć, umiem żyć. Już jesieni latawców klucz, a w kinach tyle pustych miejsc. Z niedawnych zdarzeń ścieram kurz.
ਇਹ ਜੰਗਲ ਦੇ ਵਿੱਚ ਮੰਗਲ ਲਾਇਆ ਹੋਇਆ ਇਹਨਾਂ ਦਾ, ਉਹ ਜੰਗਲ ਹੀ ਆ ਸਾਰਾ ਨਾ, ਜੰਗਲ ਦੇ ਵਿੱਚ ਪ੍ਰੋਗਰਾਮ ਕਰਦੇ ਨੇ।
Sam dobrze wiesz, nie przewidzisz nigdy końca czy początku. Zrobi, co chce. Ty wiesz, ja wiem, czasem romans nie zna granic. Nie pyta się, czy jest warty naszych marzeń. Ja czuję, że narasta. Sorry, ile to już lat. Gryfy gitar jeszcze lśnią, choć ekran zbladł. Mittelmania story, wspomnień anioł stróż, zmarszczki czasu liczy srebrny kurz. Szanowni Państwo, z muzyką jest tak pięknie, że możemy się przenosić w różne style, epoki.
ਹੁਣ ਕੈਮਰਾ ਸਾਡੇ ਵੱਲ, ਇਹ ਰਾਣਾ ਸਾਹਿਬ ਤੇ ਮੈਂ।
Przede wszystkim Bo myślę, że piosenki kojarzą nam pięknymi chwilami, z tęsknymi chwilami, czasem ze smutnymi.
ਤੇ programme ਦੇਖੋ ਤੁਸੀਂ, ਨਜ਼ਾਰੇ ਲਓ।
A teraz ja zaśpiewam takie dwa spokojniejsze utwory. Cóż, ten styl, nie wahałam się ani przez moment, byś imię miał, byś po prostu się Pomyliłam się, tak czasem bywa też.
ਲੈ ਵੀ ਮਿੱਤਰੋ, ਇਹ ਆ ਨਾ ਜੰਗਲ, ਉਹੀ ਜੰਗਲ ਆ ਜਿਹਦੇ ਵਿੱਚ ਸਿੰਗਰ ਲੱਗੀ ਹੋਈ ਸੀ ਤੇ ਇਹ ਉਹਦੇ ਹੀ ਪਾਰਟ ਨੇ ਅਲੱਗ-ਅਲੱਗ। ਜੰਗਲ ਦੇ ਵਿੱਚ ਹੀ ਮੰਗਲ ਲਾਇਆ ਹੋਇਆ ਇਹਨਾਂ ਦਾ।
ਬਹੁਤ ਬੜਾ ਜੰਗਲ ਹੈ, ਇਹਦੇ ਵਿੱਚ ਸਾਰਾ ਕੁਝ ਪਾਰਕ ਟਾਈਪ ਬਣਾਇਆ ਵਾ। ਜੰਗਲ ਵਿੱਚ ਸੜਕਾਂ ਬਣਾਈਆਂ ਹੋਈਆਂ, ਐਂ ਲੱਗਦਾ ਹੀ ਹੈ ਨਹੀਂ ਕਿ ਜੰਗਲ ਹੈ ਇੱਕ ਤਰ੍ਹਾਂ ਦੇਖਣੇ ਨੂੰ।
ਤੇ ਇਹ ਜੰਗਲ ਦੇ ਵਿੱਚ ਜਿਹੜੀਆਂ ਸੜਕਾਂ ਬਣਾਈਆਂ ਹੋਈਆਂ ਨੇ ਨਾ, ਜਿਹੜੇ ਉਹਦੇ ਵਿੱਚ ਦਰਖਤ ਆਏ ਹੋਏ ਨੇ, ਸੜਕ ਦੇ ਵਿੱਚ ਦਰਖਤ ਨਹੀਂ ਪੱਟੇ ਉਹਨਾਂ ਨੇ, ਸੜਕ ਹੀ ਆਲੇ ਦੁਆਲੇ 'ਚ ਹੀ ਕੱਢ ਲਏ। ਤੇ ਸਾਰੇ ਇੱਥੇ ਪਲੇਗਰਾਉਂਡ ਲਈ ਜਵਾਕਾਂ ਲਈ ਸਭ ਕੁਝ ਬਣਾਇਆ ਹੋਇਆ, ਜਿਮ ਜਿਹੜੇ ਮਿਲਟਰੀ ਟ੍ਰੇਨਿੰਗ ਹੁੰਦੀ ਆ, ਉਹ ਸਾਰਾ ਕੁਝ ਬਣਾਇਆ ਹੋਇਆ ਇਹਨਾਂ ਦਾ।
ਪਾਰਕ ਜੰਗਲ ਵਿੱਚ ਐਕਸਰਸਾਈਜ਼ਾਂ ਕਰਨੇ ਨੂੰ ਅਲੱਗ-ਅਲੱਗ ਮਸ਼ੀਨਾਂ ਹੈ। ਟੇਬਲ ਟੈਨਿਸ ਖੇਲਿਆ ਕਰਦੀ ਇੱਕ ਬਜ਼ੁਰਗ ਆਪਣੇ ਪੋਤੇ ਨਾਲ।
ਪੋਤੇ ਨਾਲ। ਤੇ ਉਹ ਪਹਿਲਾਂ ਬੁੜੀ ਜਿੰਦੋ ਬਾਰੇ ਕਹਿ ਗਈ, ਜਿੰਦੋ ਬਾਰੇ ਮਤਲਬ ਸਤਿ ਸ੍ਰੀ ਅਕਾਲ। ਤੇ ਇਹ ਖੇਡਦੀ ਆ, ਇੰਜੋਏ ਪੂਰਾ ਕਰਦੀ ਆ ਬੁੱਢੀ। ਐ ਘੱਟ ਥੋੜਾ ਕਹਾਉਂਦੀ ਆ, ਨੀਲਾ ਕੱਛਾ ਪਾ ਕੇ, ਨੀਲਾ ਨਹੀਂ ਹਰਾ ਕੱਛਾ ਪਾ ਕੇ ਬੁੱਢੀ ਕਹਿੰਦੀ ਚਲੋ ਵੀ ਹੈ ਖੇਡਣ ਚੱਲੀਏ।
ਅੱਗੇ ਹੋਰ ਦਿਖਾਲਦੇ ਆ।
ਆ ਬੈਠਣ ਨੂੰ ਬਣਾਇਆ ਹੋਇਆ। ਉਹ ਉਧਰ ਟ੍ਰੇਨਿੰਗ ਲਈ ਆ ਬੱਚਿਆਂ ਦੀ, ਉਹ ਕੁੰਫੂ ਨਹੀਂ ਹੁੰਦਾ, ਕੁੰਫੂ, ਉਹ ਡੱਕਿਆਂ ਟੱਪਦੇ ਹੁੰਦੇ ਨੇ, ਫਿਲਮਾਂ 'ਚ ਦੇਖਿਆ ਤੇ ਉਹ ਉਹਦੇ ਲਈ ਆ ਵੀ ਇੱਧਰ ਟੱਪ ਟੱਪ ਕੇ ਉਹਨਾਂ ਦਾ ਫਲੈਕਸੀਬਿਲਿਟੀ ਵਧਾਉਣ ਲਈ। ਤੇ ਇਹ ਸਾਰੀ ਉਹਦੇ ਲਈ ਨੇ, ਮਤਲਬ ਇੱਕ ਨਿੰਜਾ ਟ੍ਰੇਨਿੰਗ ਲਈ। ਤੇ ਰਾਣਾ ਸਾਹਿਬ ਹੋਣੀ, ਦੱਸੋ ਰਾਣਾ ਸਾਹਿਬ ਇਹਦੇ ਬਾਰੇ ਕੁਛ।
ਬੜਾ ਮੁਸ਼ਕਿਲ ਦਾ ਪਾਰ ਕਰਨਾ ਇਹ ਵੀ, ਬੈਲੈਂਸ ਬਣਾਉਣਾ ਪੈਂਦਾ ਜੀ।
ਬੈਲੈਂਸ ਬਣਾਉਣਾ ਪੈਂਦਾ ਇੱਥੇ। ਇਹ ਵੀ ਕੁਛ ਉਹੀ ਟਾਈਪ ਆ ਨਾ ਵੀ
ਲੰਮੇ ਪੈ ਕੇ ਸੈਟਅਪ ਕੱਢਣੇ ਨੂੰ ਹੁੰਦਾ ਹੈ।
ਸੈਟਅਪ ਕੱਢਣੇ ਨੂੰ ਹੁੰਦਾ। ਤੇ ਆਹ ਸਾਰਾ ਹੀ ਜਿਹੜਾ ਹੁਣ ਤੁਹਾਨੂੰ ਦਿਖਾ ਰਿਹਾ ਨਾ
ਇਹ ਤਾਂ ਬਹੁਤ ਹੀ ਵਧੀਆ ਚੀਜ਼ ਹੈ, ਮਤਲਬ ਬਣਾਈ ਵੀ ਦੇਖਣੇ ਲਾਇਕ ਚੀਜ਼ ਹੈ।
ਇਹ ਇੱਕ ਟਾਸਕ ਆ, ਜਿਵੇਂ ਆਪਣੇ ਕਈ ਟੀਵੀ ਚੈਨਲ ਤੇ ਨੀ ਦਿਖਾਉਂਦੇ ਹੁੰਦੇ ਵੀ ਟੱਪਣਾ।
ਪੂਰਾ ਪਾਰ ਕਰਨਾ ਹੁੰਦਾ, ਇੱਕ ਸਾਈਡ ਤੇ ਸ਼ੁਰੂ ਕਰਕੇ ਦੂਜੀ ਸਾਈਡ ਖਤਮ ਕਰਨਾ, ਮਤਲਬ ਬਹੁਤ ਔਖਾ ਹੈ।
ਬਹੁਤ ਔਖਾ। ਇਹਦੇ ਵਿੱਚ ਨਾ ਵਿੱਚ ਰੱਸੇ ਆਉਂਦੇ ਨੇ, ਰੱਸਿਆਂ ਤੇ ਲਮਕ ਕੇ ਜਾਣਾ ਵਿੱਚ।
ਜਿਹੜਾ ਆਰਮੀ ਟ੍ਰੇਨਿੰਗ ਹੁੰਦੀ ਹੈ ਆਪਣੇ, ਬਸ ਉਹੀ ਹੈ।
ਕਈ ਵਾਰ ਟੀਵੀ ਸ਼ੋਆਂ ਦੇ ਵਿੱਚ ਵੀ ਆਪਣੇ ਕਰਾਉਂਦੇ ਹੁੰਦੇ ਨੇ, ਇਨਾਮ ਰੱਖਿਆ ਹੁੰਦਾ ਨਾ।
ਇਹ ਬ੍ਰਿਕਸ਼ਾਂ ਨਾਲ ਬੰਨ੍ਹਿਆ ਵਾ ਸਭ, ਉਹਦਾ ਨਹੀਂ ਰੱਸੇ ਰੁੱਸੇ, ਹੋਰ ਕੋਈ ਸਪੋਰਟ ਨਹੀਂ ਹੈਗੀ ਨਾ, ਸਿਰਫ ਬ੍ਰਿਕਸ਼ਾਂ ਦੇ ਸਹਾਰੇ ਟਿਕਿਆ ਵਾ ਇਹ ਜਿਹੜਾ ਪੂਰਾ ਸਿਸਟਮ ਜਿਹਾ ਹੈਗਾ ਇਹ।
ਇਹ ਸਾਰਾ ਫ੍ਰੀ ਆ, ਕੋਈ ਇੱਥੇ ਕੋਈ ਫੀਸ ਨਹੀਂ ਹੈਗੀ, ਜੰਗਲ ਦੇ ਵਿੱਚ ਬਣਾਇਆ ਹੋਇਆ ਨੇ।
ਆਰਮੀ ਵਾਲੇ ਉੱਪਰ ਚੜ੍ਹਦੇ ਪਹਾੜ ਦੀ ਟ੍ਰੇਨਿੰਗ ਵਾਸਤੇ ਬਣਾਇਆ ਵਾ।
ਇਹ ਟ੍ਰੇਨਿੰਗ ਵਾਸਤੇ ਬੱਚਿਆਂ ਦੀ, ਇਹਦੇ ਉੱਤੇ ਚੜ੍ਹ ਕੇ ਉਹ ਹੱਥਾਂ ਦੀਆਂ ਉਂਗਲਾਂ ਹੁੰਦੀਆਂ ਨੇ ਨਾ, ਉਹਨਾਂ ਨੂੰ
ਮਜ਼ਬੂਤੀ ਮਿਲਦੀ।
ਮਜ਼ਬੂਤੀ ਬੱਚਿਆਂ ਲਈ। ਤੇ ਉਹ ਪਹਿਲਾਂ ਤੋਂ ਟ੍ਰੇਨ ਹੋ ਜਾਂਦੇ ਨੇ। ਆਪਣੇ ਕਹਿੰਦੇ ਨੇ ਸਾਡੇ ਬੱਚੇ ਵੱਧ ਤਕੜੇ ਨੇ ਸਾਡੇ, ਉਹ ਤੁਹਾਡੇ ਮੋਬਾਈਲ ਦੇਖ ਦੇਖ ਕੇ ਘਰੇ ਬੈਠੇ ਬੈਠੇ ਬੱਚੇ ਤੁਹਾਡੇ ਕਿੱਥੋਂ ਤਕੜੇ ਹੋ ਗਏ? ਬੱਚੇ ਇਹਨਾਂ ਨੇ ਤਕੜੇ ਕਰ ਲੈਣੇ ਤੁਹਾਤੋਂ। ਤੇ ਆਓ ਜਿਹੜੀਆਂ ਇਹ ਗੇਮਾਂ ਖੇਡਦੇ ਨੇ, ਉਹ ਸਾਤੋਂ ਪਾਰ ਨਹੀਂ ਹੁੰਦੀਆਂ, ਬੱਚੇ ਐਨ ਸਾਈਡ ਸਾਈਡ ਲੱਗੇ ਪਏ ਨੇ ਕਰਨ। ਤੇ ਉਹ ਦੇਖੋ ਐਨ ਦਰਸ਼ਕ ਮਜ਼ਾ ਲੈਂਦੇ ਨੇ ਬੜੇ।
ਦਰਸ਼ਕ ਪੂਰਾ ਮਜ਼ਾ ਲੈ।
ਤੇ ਉਹ ਦੋ ਕੁੜੀਆਂ ਲੱਗੀਆਂ ਹੋਈਆਂ ਨੇ, ਫਲੈਕਸੀਬਿਲਿਟੀ ਗੇਮ ਇਹ ਹੁੰਦੀ ਹੈ ਸਾਰੀ। ਤੇ ਇੱਥੋਂ ਐਂਟਰੀ ਹੁੰਦੀ ਹੈ, ਸੜਕ ਹੈ, ਰੋਡ ਹੈ ਨਾ।
ਇਹ ਰੋਡ ਹੈ ਇੱਥੇ, ਜਾਂ ਜਿਹੜਾ ਜੰਗਲ ਵਿੱਚ ਪਾਰਕ ਹੈ, ਉਹਦੀ ਐਂਟਰੀ।
ਐਂਟਰੀ ਆ। ਆਹ ਸਾਰਾ ਰੋਡ ਆ, ਦੇਖੋ
ਰੋਡ ਕਿੰਨੇ ਵਧੀਆ ਫਲਾਵਰ ਲਾਏ ਵੇ ਰੋਡ।
ਸੋਹਣਾ ਬਣਾਇਆ ਹੋਇਆ ਇਹਨਾਂ ਨੇ।
ਤੇ ਇੱਕ ਹੋਰ ਚੀਜ਼ ਦੇਖੀ ਆ ਨਾ, ਇਹ ਜਿਹੜਾ ਪਾਰਕ ਬਣਾਉਂਦੇ ਨੇ ਜਾਂ ਜਿੱਥੇ ਫੁੱਲ ਲਾਉਂਦੇ ਨੇ ਜਾਂ ਜਿੱਥੇ ਕਿਤੇ ਵੀ ਬੂਟੇ ਲਾਉਂਦੇ ਨੇ, ਉੱਥੇ ਲੱਕੜੀ ਦੇ ਛੋਟੇ ਛੋਟੇ ਟੁਕੜੇ ਵਸਾ ਦਿੰਦੇ ਨੇ, ਉਹਦੇ ਵਿੱਚ ਬੂਟੇ ਲਾਉਂਦੇ ਨੇ ਕਿਉਂਕਿ ਕੱਖ ਨਹੀਂ ਹੋਣਗੇ।
ਕੱਖ ਨਹੀਂ ਹੁੰਦੇ, ਕਿਆਰੀ 'ਚ ਉਹ ਸੁੱਟ ਦਿੰਦੇ ਲੱਕੜੀ ਦੇ ਛੋਟੇ ਛੋਟੇ ਟੁਕੜੇ, ਘਾਹ ਨਹੀਂ ਹੁੰਦਾ ਹੈਗਾ ਤੇ ਨਾਲੇ ਉਹਨਾਂ ਦੀ ਖਾਦ ਜਿਹੀ ਬਣ ਕੇ ਲੱਗਦੀ।
ਲੱਕੜੀ ਛੋਟੇ ਛੋਟੇ ਖਾਦ ਬਣ ਜਾਂਦੀ ਗਲ ਕੇ। ਤੇ ਇਹ ਐਂਟਰੀ ਹੈ ਉੱਥੇ ਦੀ ਜੰਗਲ ਦੀ। ਤੇ ਸਾਰਾ ਜੰਗਲ ਹੀ ਆ, ਤੁਹਾਨੂੰ ਦੱਸਦੇ ਆ ਵੀ ਜੰਗਲ ਆ, ਬਹੁਤ ਵੱਡਾ ਜੰਗਲ ਹੈ ਇਹ। ਜੰਗਲ ਦੇ
ਤੇ ਇੱਕ ਰੈਸਟੋਰੈਂਟ ਹੈ ਇਹਦੇ ਜੰਗਲ 'ਚ, ਦਿਖਾਵਾਂਗੇ ਰੈਸਟੋਰੈਂਟ। ਬਹੁਤ ਵਧੀਆ ਲੋਕ ਇੰਜੋਏ ਕਰਦੇ ਆ ਇੱਥੇ ਵੀਕਐਂਡ ਤੇ ਪੂਰਾ।
ਉਹ ਰੈਸਟੋਰੈਂਟ ਇੱਥੇ, ਤੇ ਉਹ ਸਿੰਗਰ ਤੋਂ ਬਾਅਦ ਲੋਕ ਇੱਥੇ ਆ ਕੇ ਵੀ ਆਪਦਾ ਮਤਲਬ ਜਿਹੜਾ ਕੁਛ ਵੀ ਖਾਣਾ ਪੀਣਾ ਖਾ ਲੈਂਦੇ ਨੇ। ਬਹੁਤ ਸੋਹਣੀਆਂ ਨਹਿਰਾਂ, ਛੋਟੇ ਛੋਟੇ ਪੁਲ ਬਣਾਏ ਹੋਏ ਨੇ ਤੇ ਉਹ ਸਾਰੀ ਉਹ ਵੀ ਜੰਗਲ ਦੇ ਵਿੱਚ ਲੰਘ ਜਾਂਦਾ। ਜੰਗਲ ਦੇ ਵਿੱਚ ਬੈਠਣ ਨੂੰ ਬਹੁਤ ਜਗ੍ਹਾ ਤੇ ਜਗ੍ਹਾ ਬਣਾਈ ਹੋਈ ਆ, ਹਨਾ, ਜਿਵੇਂ ਆਪਾਂ ਦੇਖਦੇ ਫਿਲਮਾਂ 'ਚ ਬੈਠਣ ਨੂੰ
ਲੱਕੜੀ ਦੇ ਉਹ ਬਣਾਏ ਹੋਏ ਮਤਲਬ ਬਾਲੇ ਜਿਹੇ ਹਾਂ।
ਬਕਸੇ ਜੇ ਬਾਲੇ ਜੇ ਬਣਾ ਕੇ ਉਹਦੇ ਤੇ ਬੈਠਣ ਨੂੰ ਬਣਾਇਆ ਹੋਇਆ। ਤਾਂਸ ਦੀਆਂ ਗੁੱਡੀਆਂ ਵੀ ਉੱਥੇ ਦਰਖਤਾਂ ਦੇ ਵਿੱਚ ਲੁਕੋ ਕੇ ਧਰੀਆਂ ਹੋਈਆਂ ਨੇ ਵੀ ਤਾਂਸ ਖੇਡ ਲੈਣ। ਚੈਸ ਦੇ ਬੰਟੇ ਪਏ ਨੇ ਉਹਦੇ ਵਿੱਚ, ਉਹ ਕੀ ਹੁੰਦੇ ਨੇ, ਘੋੜੇ, ਹਾਥੀ।
ਤੇ ਇੱਕ ਇਹ ਬ੍ਰਿਜ ਹੈ ਜੰਗਲ ਨੂੰ ਮਿਲਦਾ।
ਇਹ ਜੰਗਲ ਮਿਲਦਾ, ਇਹ ਐਂਟਰੀ ਹੋ ਜਾਂਦੀ ਹੈ ਜੰਗਲ ਦੀ। ਤੇ ਇਹ ਪੌੜੀਆਂ ਨੇ ਉੱਥੇ ਜਿਹੜੀਆਂ ਚੜ੍ਹਦੀਆਂ ਨੇ। ਤੇ
ਮਤਲਬ ਇੱਕ ਤਰ੍ਹਾਂ ਦਾ ਜੰਗਲ ਵਿੱਚ ਮੰਗਲ ਹੈ।
ਜੰਗਲ ਵਿੱਚ ਮੰਗਲ ਇਹ ਲਾਉਂਦੇ ਨੇ।
ਹਾਂ,
ਆਪਣੇ ਵਾਲੇ ਤਾਂ ਡੱਕੇ ਇਕੱਠੇ ਕਰਕੇ ਚਲੇ ਜਾਂਦੇ ਨੇ ਜੰਗਲ 'ਚ, ਬੁੜੀਆਂ ਏਡੇ ਏਡੇ ਟੋਕਰੇ ਸਿਰ ਤੇ ਧਰ ਲਿਆ ਜੀ ਬਸ ਉੱਥੇ, ਜਾਂ ਫਿਰ ਆਰੇ ਲੈ ਕੇ ਵੱਢਣ ਚਲੇ ਜਾਂਦੇ ਨੇ ਵੀ ਵੇਚ ਦਿੰਦੇ ਆ ਕੋਈ ਦਰਖਤ ਰੁਖਤ ਜੇ ਇੱਕ ਅੱਧਾ ਲੱਭ ਜੇ ਚੋਰੀ ਚੋਰੀ ਹੈ।
ਲੱਕੜੀਆਂ ਵੱਢਣ ਵੱਢਣ ਚੱਲ ਜਾਂਦੇ।
ਆਪਣੇ ਜੰਗਲਾਂ ਦਾ ਥੋੜਾ ਜਿਹਾ ਕੰਮ, ਜੰਗਲ ਰਹੇ ਨਹੀਂ ਪਹਿਲੀ ਗੱਲ ਤਾਂ ਪੰਜਾਬ 'ਚ, ਜਿਹੜੇ ਥੋੜੇ ਮੋਟੇ ਰਹਿ ਗਏ ਉੱਥੇ ਲੱਕੜਾਂ ਇਕੱਠੀਆਂ
ਨਹੀਂ ਨਹੀਂ, ਹਿਮਾਚਲ 'ਚ ਵੀ ਇਹੀ ਹਾਲ ਹੈ, ਉੱਧਰ ਵੀ ਅੰਧਾ ਧੁੰਦ ਲੱਕੜੀ ਦੀ ਕਟਾਈ ਚੱਲੀ।
ਕਟਾਈ ਹੋ ਚੱਲਦੀ ਹੈ ਕਿ ਕੋਈ ਇਹ ਨਹੀਂ ਵੀ ਸਾਂਭ ਲੈਣਾ ਉਹਨੂੰ।
ਲਾ ਨਹੀਂ ਰਿਹਾ ਕੋਈ।
ਹੁਣ
ਆਪਣੇ ਲੋਕ ਪੈਸੇ ਪਿੱਛੇ ਹੋਏ ਵੇ, ਲੱਕੜ ਵੱਢ ਵੱਢ ਕੇ।
ਪੈਸੇ ਪਿੱਛੇ ਹੋਏ ਨੇ, ਆਪਦੇ ਆਪਦੇ ਘਰ ਦੀ ਉਹੀ ਆ। ਹੁਣ ਜਦੋਂ ਜੰਗਲ ਦੀ ਐਂਟਰੀ ਹੁੰਦੀ ਆ, ਉਹ ਸ਼ੋਅ ਆ ਉੱਥੇ ਉਹਨਾਂ ਦਾ ਗਾਇਕ ਹਰੇ ਹਰੇ
ਇੱਕ ਤਰ੍ਹਾਂ ਲੱਗਦਾ ਹੀ ਨਹੀਂ ਹੈਗਾ ਵੀ ਇਹ ਜੰਗਲ ਹੈ, ਇੰਨਾ ਡਿਵੈਲਪਮੈਂਟ ਕੀਤਾ ਵਾ ਅੰਦਰ ਤੇ ਸੜਕਾਂ ਹਰ ਥੋੜ੍ਹੀ ਦੂਰ ਪੂਰੀ ਜੰਗਲ ਸੜਕਾਂ ਵਿਛਾਈਆਂ ਹੋਈਆਂ ਤੇ ਇਹ ਸਟੇਜ ਹੈ ਉਹ ਜਿੱਥੇ ਪ੍ਰੋਗਰਾਮ ਹੁੰਦਾ ਹੈਗਾ।
ਬਹੁਤ। ਦੇਖੋ ਇਹ ਵੀ ਜੰਗਲ ਦੇ ਵਿੱਚ ਹੀ ਹੈ, ਸਾਰੇ ਆਲੇ ਦੁਆਲੇ ਦਰਖਤ।
ਹਾਂ,
ਤੁਸੀਂ ਨੋਟ ਕਰੋ ਵੀ ਪੰਜਾਬ ਵਾਲੇ ਵੀ ਦਰਖਤਾਂ ਦੇ ਵਿੱਚ ਇਹ ਕੁਛ ਜੰਗਲ 'ਚ ਮੰਗਲ, ਇਹਨੂੰ ਜੰਗਲ 'ਚ ਮੰਗਲ ਅਸਲ ਕਹਿੰਦੇ ਨੇ। ਤੁਸੀਂ ਮੋਟਰ ਤੇ ਬੋਤਲਾਂ ਖੋਲ ਕੇ ਉਹਨੂੰ ਕਹਿ ਦਿੰਦੇ ਅਸੀਂ ਜੰਗਲ 'ਚ ਮੰਗਲ ਲਾਤਾ ਹੈ।
ਜੰਗਲ 'ਚ ਮੰਗਲ,
ਵੀ ਕਦੇ ਹਾਤੇ ਤੇ ਆਂਡੇ ਮੰਗਾ ਕੇ, ਮੀਟ ਮੰਗਾ ਕੇ ਉੱਥੇ ਫੜ ਕੇ ਮੁਰਗੇ ਦੀ ਲੱਤ ਕਹਿ ਦਿੰਦੇ ਜੰਗਲ 'ਚ ਮੰਗਲ ਲਾਤਾ ਹੈ।
ਅਸਲ 'ਚ ਜੰਗਲ 'ਚ ਮੰਗਲ ਹੈ ਹੈਗਾ।
ਜੰਗਲ 'ਚ ਮੰਗਲ ਇਹਨੂੰ ਕਹਿੰਦੇ ਨੇ ਭਾਈ।
ਤੇ ਜਿੱਥੇ ਪੂਰਾ ਲੋਕ 50-100 ਲੋਕ ਇੰਜੋਏ ਕਰਦੇ ਆ ਕੇ।
ਇੰਜੋਏ ਕਰਦੇ ਨੇ। ਦਰਖਤ ਦੇਖ ਲਓ, ਆ ਪੱਖੀਆਂ ਲੈ ਕੇ ਬੈਠੇ ਨੇ। ਗਰਮੀ ਮੈਂ ਕਹਿੰਦਾ 29 ਡਿਗਰੀ ਸੈਲਸੀਅਸ ਤਾਂ ਵੀ ਪੱਖੀਆਂ ਲੈ ਕੇ ਲੋਕ ਵੀ ਸਵਾਦ ਲੈਂਦੇ ਨੇ। ਦੇਖੋ ਦਰਸ਼ਕ ਹੈ ਨਾ, ਇਹਨਾਂ ਕਿੰਨਾ ਸੋਹਣਾ ਐਡਜਸਟਮੈਂਟ ਕੀਤੀ ਹੋਈ ਹੈ। ਕੁਰਸੀਆਂ ਇੱਥੇ ਫਿਕਸ ਨੇ, ਯਾਨੀ ਕਿ ਉਹ ਕੋਈ ਨਹੀਂ ਪੱਟ ਕੇ ਲੈ ਕੇ ਆਉਂਦਾ, ਸਰਕਾਰ ਨੇ ਹੀ ਲਾ ਕੇ ਦੇ ਦਿੱਤੀ ਇਹਨਾਂ ਨੂੰ।
ਪੂਰੀ ਸਟੇਜ ਬਣੀ ਪਈ ਹੈ ਜਿੱਦਾਂ ਗਰਾਊਂਡ 'ਚ ਹੁੰਦੀ।
ਕੋਈ ਉਹ ਨਹੀਂ ਗਾ ਇਹੋ ਜਿਹਾ ਇੱਥੇ ਕੋਈ ਗੰਦ ਪਾਇਆ ਹੋਇਆ ਜਗ੍ਹਾ ਜਗ੍ਹਾ।